ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਮੋਲ ਚਾਲ ਜੇ?
ਮੌਲ ਚਾਲ ਬੈਂਗਣ ਬਣਾਉਣ ਫਰਾਈ ਕਰਕੇ, ਪਰ ਬਣਾਉਣ ਕੁੱਕਰ ਚ ਦਏ ਆ।
ਨਵਾਂ ਤਰੀਕਾ ਬਤਾਊਂ ਬਣਨ ਦੇ ਆ ਕੁੱਕਰ 'ਚ, ਉਹ ਵੀ ਚੁੱਲ੍ਹੇ ਤੇ।
भरा हुआ भरा हुआ।
ਭਰ ਕੇ ਬਣਾਉਣ।
ਨਵਾਂ ਬਤਾਊਂ ਭੜਥੇ ਵਾਲੇ ਬਤਾਊਂ।
ਭਰਵੇਂ ਭਰਵੇਂ ਬਣਾਉਣ ਦੇ ਬੜੇ।
ਸੀਟੀ ਮਰਾਉਣ ਲੱਗੇ।
ਇਹ ਕਾਰਡ ਕੱਢੀ ਆ ਇਹ ਫੋਰ ਫੋਰਮੈਨ ਜੀ।
ਆਹ ਫੋਰਮੈਨ ਜੀ ਨੇ, ਉੱਤੋਂ ਕੈਮਰਾਮੈਨ ਨੇ ਆਂਦਾ ਭੜਥਾ ਖਾਣਾ।
ਆਪਣੀ ਕੋਈ ਡਿਮਾਂਡ ਨਹੀਂ ਇਹਦੇ ਵਿੱਚ। ਇਹ ਤੁਸੀਂ ਡਏ ਉਦੋਂ ਦੇ ਪਤਾ ਨਹੀਂ ਕੀ ਐਕਸਪੈਰੀਮੈਂਟ ਕਰਨ।
ਆ ਜੀ ਮੁੱਕਾ ਸਾਡਾ ਸਿਲੰਡਰ ਆ।
ਸਿਲੰਡਰ ਸਾਡਾ ਕੱਲ ਦਾ ਮੁੱਕ ਗਿਆ
ਤੇ ਚਿਮਟੇ ਨੇ ਮੂੰਹ ਵੇਖ ਟੱਡਿਆਂ ਦਾ, ਰੋਟੀ ਛੇਤੀ ਲਾ।
ਤੇ ਪੇਮੈਂਟ ਕਿਸੇ ਪਾਸੋਂ ਮਿਲੀ ਨਹੀਂ ਹਾਲੇ। ਅੱਜ ਹੋਲੀ ਆ, ਨਾਲੇ ਹੈਗਾ ਇੱਕ ਚੇਤ, ਅੱਜ ਸੰਗਰਾਂਦ ਦਾ ਦਿਹਾੜਾ। ਤੁਹਾਨੂੰ ਨਹੀਂ ਪਤਾ?
यार हम तो नहाए नहीं अभी।
ਨਹਾਇਆ ਕਿਹੜਾ ਵਾ?
ਬਾਬੇ ਜੀ ਬਾਬੇ ਜੀ ਆਪ ਨਹੀਂ ਨਾਤੇ।
ਚੇਤਾ ਹੀ ਭੁੱਲ ਗਿਆ ਰਾਮ ਦਾ ਅੱਜ।
ਇਧਰ ਇੰਟਰਵਿਊ ਕਰੋ ਆ ਉਸਤਾਦ ਦੀ, ਫੋਰਮੈਨ ਸਾਹਿਬ ਵੱਡੇ। ਇੱਧਰ ਰੀਪਰ ਦਾ ਪੁੱਛੋ ਇਹਨਾਂ ਨੂੰ ਰੀਪਰ ਬਾਰੇ, ਕਿੰਨੀਆਂ ਟਰਾਲੀਆਂ ਬਣਾਤੀਆਂ।
ਇਹ ਕੀ ਜਵਾਬ ਦੇਣਾ, ਬੈਠੇ ਆ ਘਾਹ ਤੇ।
ਕੋਈ ਨਹੀਂ, ਚੱਲੂਗਾ ਚੱਲੂਗਾ ਕੰਮ, ਹੌਲੀ ਹੌਲੀ ਚੱਲੂਗਾ ਸਾਰਾ ਹੀ।
सबर का फल मीठा होता है, चाहे इमली का ही हो।
ਹਾਂ, ਸਬਰ ਦਾ ਫਲ ਮਿੱਠਾ ਹੁੰਦਾ।
ਆ ਚਾਚੀ ਹੁਣਾਂ ਮਤਲਬ ਕਿ ਪਾਥੀਆਂ ਦਾ ਘੁਰਾ ਦਿੱਤਾ ਸਾਨੂੰ।
ਇੱਧਰ ਪਾਥੀਆਂ ਬੜੀਆਂ ਟੌਪ ਦੀਆਂ।
ਚੰਦਾ ਬੋਲ।
ਇੱਕ ਪਾਥੀ ਨਾਲ ਹੀ ਦੋ ਡੰਗ ਦੀ ਰੋਟੀ ਤੇ ਦਾਲ ਸਬਜ਼ੀ ਸਾਰਾ ਕੁਝ ਬਣ ਜਾਂਦਾ। ਪਾਥੀ ਕਾਹਦਾ, ਪਾਥਾ ਹੀ ਆ। ਲੈ ਆ ਮੌਜਾਂ ਲੈਣ।
ਹਾਂਜੀ।
ਘਰੋਂ ਕੱਢੇ ਆ।
ਨਹੀਂ,
ਹਾਂ,
ਦੇਖੋ ਆਟਾ ਪੁੱਤ ਗੁੰਨ ਗਿਆ, ਦੂਜਾ ਨਾਗੜੀ ਦਾ ਦੋ ਮਿੰਟ ਚੱਲ ਨਾਲੇ ਤਿਆਰ ਹੋਊਗਾ।
ਬਿਲਕੁਲ ਨਹੀਂ। ਇੱਧਰ ਧੂਈ ਧੋਖ ਰਹੀ, ਅੱਗ ਮੱਚ ਨਹੀਂ ਰਹੀ, ਹਵਾ ਵਗਣ ਰਹੀ ਆ।
ਹਵਾ ਛੁੱਟ ਪਈ ਹੁਣ ਤੇ।
ਆ ਜੀ ਕੂਕਰ ਨੂੰ ਲਾਉਂਦਾ ਢੱਕਣ ਤੇ, ਪਰ ਲੱਗਣ ਨਹੀਂ ਦਿਆ। ਇਹ ਤਵਾ ਮਾਂਜਣਾ। ਹਾਂਜੀ।
ਮੈਂ ਵੇਖਦਾ ਢੱਕਣ ਲੱਗਦਾ।
ਨਹੀਂ ਬਾਬਾ ਜੀ, ਚੋਰੀ ਚੋਰੀ ਵੀਡੀਓ ਨਾ ਨਾ ਬਣਾਓ ਯਾਰ।
ਨਹੀਂ, ਚੋਰੀ ਚੋਰੀ ਲੱਗ ਗਿਆ, ਲੱਗ ਗਿਆ, ਲੱਗ ਗਿਆ, ਬਣ ਗਈ ਗੱਲ।
ਹਾਂ ਲੈ ਫਿਰ ਚੜ ਗਏ ਬੱਕਰਾ ਉੱਤੇ।
ਚਾੜ ਦਾ ਚੈੱਕ।
ਚਲੇਗਾ ਝਟਕਾ।
आज झटका चलेगा, जो होली का त्योहार है, झटका चलेगा।
ਵੜਦੀ ਏ ਗਾਂ ਫੇਰਾ ਵਾਲੀ।
ਹੋ ਆਪਾਂ ਨੂੰ ਪੁੱਛ ਦੱਸ ਹੋ ਜੂਗੀ ਦਾ ਘਟਾ ਦਾ ਕੋਈ। ਪਹਿਲੋਂ ਜਦੋਂ ਗਈ ਉਦੋਂ ਥੋੜੀ ਇਸ ਤਰ੍ਹਾਂ ਦੀ ਸੀ।
ਚੱਲਿਆ ਚੱਲਿਆ ਹੋਊਗਾ ਕੰਮ ਕਰਾਉਣਾ।
ਹੂੰ
ਇਹਦੇ ਹਿਸਾਬ ਦੀ ਮੇਰੇ ਸੋਖਦਾ ਨਾ।
ਉਹ ਨਹੀਂ ਨਹੀਂ, ਉਹ ਲਾਗੋਂ ਮਸ਼ੀਨ ਲੰਘੀ ਤੇ ਧੂਆਂ ਬੜਾ ਹੋਇਆ ਇਹਨਾਂ ਦੇ ਹੁੰਦੇ ਧੂਆਂ ਇੰਜਣ ਚੋਂ ਵੀ।
ਉਹ ਸਾਰੇ ਪਾਸੇ ਧੂਆਂ ਕੱਢੀ ਜਾਂਦੀ ਆ। ਆ ਬਤਾ ਬਣਾਏ ਅਸੀਂ ਬਤਾਊਂ, ਸ਼ੁਰੂਆਤ ਕੀਤੀ ਸੀ ਭਰਵਿਆਂ ਤੋਂ
ਬਣਾਤਾ ਭੜਥਾ ਕੁੱਕਰ ਨੇ।
ਤੇ ਭਰਵਿਆਂ ਦਾ ਭੜਥਾ ਬਣਾਤਾ ਹੁਣ ਅਸੀਂ। ਪਰ ਇੱਕ ਗੱਲ ਹੈ, ਮਾਹੌਲ ਇੱਕ ਨੰਬਰ ਬਣਾਤਾ ਹੈ, ਭੜਥਾ ਬਣ ਗਿਆ ਭਰਵੇਂ ਬਤਾਊਆਂ ਦਾ।
ਉਹ ਭਾਊ ਦੀ ਇੰਟਰਵਿਊ ਲੈ ਕੇ ਆਉਣਾ ਕਿ ਕੀ ਸਮੋ
ਭੜਥਾ ਹੋ ਰਿਹਾ
ਹਾਂਜੀ, ਕੀ ਕਹਿੰਦੇ ਜੇ? ਇਹ ਬਸ ਵੇਖ ਲਓ ਤੁਸੀਂ ਹਿਸਾਬ ਕਿਤਾਬ,
ਕੀ
ਇਹ ਇਹ ਆਪਣੇ ਕੋਲ ਕਲਾ ਹੈ ਤੇ ਇਹ ਸੋ ਐਵੇਂ ਥੋੜੀ ਬਣ ਜਾਂਦੇ ਆ ਕਿਤੇ।
ਕਾਰਾਗਰੀ ਵੇਖੋ ਮੁੰਡਿਆਂ ਦੀ, ਮਤਲਬ ਇਹ
ਸਾਨੂੰ ਵੀ ਖਾ ਜਾਜ।
ਹੈਂ,
ਕਾਰਾਗਰੀ ਵੇਖੋ ਇਹਨਾਂ ਸ਼ੇਰਾਂ ਦੀ।
ਉਹਦਾ ਕੋਈ ਦਾਲ ਨਹੀਂ ਘੁਲ ਸਕਦੀ ਪਾਣੀ ਦੇ ਵਿੱਚ ਤਾਂ ਇਹਦਾ ਫਿਰ ਕਲਾਕਾਰ ਨਾਲ।
ਇਹ ਅੱਜ ਭੜਥਾ ਘੋਲਦਾ।
ਹਾਂ ਭਾਈ,
ਤੈਨੂੰ ਜਾਚ ਸਿਖਾਉਣ ਲਈ ਤੇ ਲਿਆਂਦਾ, ਔਰ ਤੈਨੂੰ ਲਿਆਂਦਾ ਕਾਹਦੇ ਵਾਸਤੇ?
ਕੱਲ੍ਹ ਹੀ ਲਿਆਂਦਾ ਹੋਰਾ।
ਸਿੱਖ ਗਏ ਜਾਚ।
ਤੈਨੂੰ ਬਹੁਤ ਕੁਝ ਸਿਖਾਉਣਾ ਹਲੇ।
ਹਾਂ ਯਾਰ, ਤੂੰ ਟੈਨਸ਼ਨ ਕਿਉਂ ਲੈਣਾ?
ਨਹੀਂ, ਜ਼ਿਆਦਾ ਨਹੀਂ ਸਿੱਖਣਾ, ਪਹਿਲਾਂ ਭੜਥਾ ਬਣਾਉਣਾ ਸਿੱਖ ਗਏ।
ਭੜਥਾ ਬਣਾਉਣਾ ਸਿੱਖਣਾ ਕਿ ਭਰਵੇਂ ਬੋ ਬਤਾਊਂ ਬਣਾਉਣੇ ਸਿੱਖਣੇ?
ਦੋਵੇਂ ਮਿਕਸ ਕੰਮ ਚੱਲੂਗਾ।
ਦੋਵੇਂ ਹੀ? ਅੱਛਾ, ਤੇ ਫਿਰ ਖਰਚਾ ਡਬਲ ਲੱਗਣਾ ਈ।
ਖਰਚ ਕਿੰਨਾ?
ਡਬਲ ਦਾ ਤੇ ਤੈਨੂੰ ਪਤਾ ਹੀ ਆ, ਉਹ ਤਾਂ ਹੁਣ ਜਦੋਂ ਪਤਾ
ਉਹ ਨਹੀਂ, ਉਹਦਾ ਨਹੀਂ ਪਤਾ ਵੀ ਕਿੰਨਾ ਲੱਗਣਾ ਖਰਚਾ।
ਉਹ ਤੇ ਜਦੋਂ ਸਮੱਗਰੀ ਆਊਗੀ ਤੇ ਫੇਰ ਪਤਾ ਲੱਗੂਗਾ।
ਲੱਗੂਗਾ,
ਹਾਂ, ਰਸਤ ਦੇ ਹਿਸਾਬ ਨਾਲ ਖਰਚਾ ਲੱਗਣਾ, ਕਿੰਨਾ ਖਰਚਾ ਲੱਗਦਾ ਉਹ
ਉਹਦਾ ਰਸਤ ਤੇ ਆ, ਰਸਤ ਜਦੋਂ ਮਿਲੀ ਫੇਰ ਪਤਾ ਲੱਗਣਾ ਕਿੰਨੀ ਰਸਤ ਪੈਂਦੀ।
ਤੇ ਜੇ ਕੰਮ ਹੀ ਖਰਾਬ ਹੋ ਗਿਆ ਰਸਤੇ 'ਚ?
ਚੀਜ਼ ਤੇ।
ਕਾਹਦਾ ਕੰਮ ਖਰਾਬ ਹੋਊ?
ਕੰਮ ਹੀ ਖਰਾਬ ਨਹੀਂ ਹੁੰਦੇ ਤੇ
ਕਿਉਂ?
ਕੰਮ ਲੈ,
ਨਾ, ਬਿਲਕੁਲ ਨਹੀਂ।
ਹਮ, ਤੁਹਾਡਾ ਕੀ ਭਰੋਸਾ?
ਜੇ ਆਪਾਂ ਭਰਵਿਆਂ ਤੋਂ ਭੜਥਾ ਬਣਾ ਸਕਦੇ ਆ ਤੇ ਕੰਮ ਕਿਵੇਂ ਖਰਾਬ ਹੋ ਜਾਊਗਾ?
ਕਾ
ਤੇ ਭਰਥੇ ਤੋਂ ਭਰਵੇਂ ਬਣਾ ਸਕਦੇ।
ਆਹੋ, ਬਣਾ ਸਕਦੇ ਆ।
ਕੰਮ ਨਹੀਂ ਖਰਾਬ ਹੁੰਦੇ ਕੰਮ।
ਐ ਪੂਰਾ ਜਿਵੇਂ ਆ ਭਾਈ ਦੀ ਨਾ ਰੋਟ ਚਗਲੇ ਦੇ
ਵੇ ਆਉਂਦੇ ਬੀਬੀਆਂ ਵੀ ਇਦਾਂ ਘੁਮਾ ਨਹੀਂ ਪਾਉਂਦੀਆਂ ਜਿੱਦਾਂ ਸੋਨੀ ਫੋਰਮੈਨ ਘੁਮਾਉਂਦਾ ਰੋਟੀ ਨੂੰ।
ਗੁਣ ਦਿੱਤਾ ਇਹਨਾਂ ਨੂੰ।
ਇਹ ਥੋੜੀ ਕਰਨ ਦਾ ਜੇ।
ਹੈ।
ਬੇਇੱਜ਼ਤੀ ਕਹਿੰਦੇ ਬੜਾ ਕਰਨ ਦਾ।
ਨਹੀਂ ਨਹੀਂ, ਬੇਇੱਜ਼ਤੀ ਕਾਹਦੀ, ਇੱਜ਼ਤ ਹੈ ਯਾਰ, ਕੰਮ ਕੀਤਾ ਆਵੇ।
ਇਹ ਘੁੰਮਦੀ ਕਿ ਨਹੀਂ ਰੋਟੀ ਉਹਦਾ? ਉਦੋਂ ਸੋਨੂੰ ਆਂਦਾ ਸੀ ਇਹ ਗੱਲ।
ਇਹ ਤੇ ਗੱਲ ਆ, ਜਿਹੜਾ ਬੰਦਾ ਚੱਲਿਆ ਮਾਰਕੀਟ ਦੇ ਵਿੱਚ, ਜਿਹਨੇ ਕੰਮ ਸਿੱਖਿਆ, ਉਹ ਵੱਖਰਾ
काटा का तो कुछ भी नहीं बिगड़ा।
ਹੈਂ?
ਦੀਦਾ।
काटा इसमें।
ਹਾਂ।
ਇਹ ਕੁੰਦਨ ਨੂੰ ਹੋਲੀ ਬਾਰੇ ਪੁੱਛੋ।
ਇਹ ਮੁੰਡਾ ਬਹੁਤ ਸਮਝਦਾਰ, ਦਸਵੀਂ ਦੇ ਪੇਪਰ ਹੈ, ਕੁੰਦਨ ਇਹਦਾ ਨਾਮ ਆ। ਕੁੰਦਨ, ਕਿਤਨੇ ਪੇਪਰ ਰਹਿ ਗਏ ਤੁਹਾਰੇ?
एक पेपर और है।
ਇੱਕ ਪੇਪਰ ਰਹਿ ਗਿਆ ਹੋਰ,
ਦੱਸ, ਕਿਸਕਾ ਕਿਸਕਾ
उसके बाद छुट्टी।
हाँ,
कौन सा सब्जेक्ट का?
ਕਿਸਕਾ
साइंस, वो इस वो साइंस का।
ਸਾਇੰਸ का।
सही है। और कैसा माहौल चाल है
ਯਾ
बढ़िया है।
होली का माहौल कैसा चलेगा?
ਉਹ ਟੁੱਟ ਜੇ ਪਾਥੀ ਦੇ ਪੈਣਾ।
किसका?
ਪਾਣੀ ਦਾ ਫਾਰਮੂਲਾ ਕੀ, ਦੱਸ।
होली का,
कुल्ली का।
ਪਾਣੀ।
होली होली
होली का,
होली का?
ਕੁੰਦਨ, ਕੁੰਦਨ, ਲਿਓ ਕੁੰਦਨ।
होली का एक नंबर। हाँ,
ਪਾਣੀ ਦਾ ਫਾਰਮੂਲਾ ਕਾ
ओ ले, ये ਵੱਖਰਾ ही फॉर्म।
ਦੱਸ। ਹਾਂ, ਪਾਣੀ ਦਾ ਫਾਰਮੂਲਾ।
पढ़े फॉर्मूला, पढ़े फॉर्मूला बोलता।
ਹਾਂ, ਲੈ।
इसका फॉर्मूला बोलो, बाल्टी लेके जाओ, बर्मा के नीचे रखो, उसको चलाओ, पानी आ गया।
ਓਏ, ਉਹ ਨਹੀਂ, ਓਏ ਫਾਰਮੂਲਾ ਉਹ ਥੋੜੀ ਹੁੰਦਾ।
ये फॉर, ये फॉर्मूला पानी का।
ਦੱਸ।
ਹਾਂਜੀ, ਦੱਸੋ ਕਿੱਦਾਂ ਦੀ ਬਣੀ ਸਬਜ਼ੀ?
ਸਵਾਦ ਆਈ ਐ, ਨਜ਼ਾਰੇ ਵੱਜੇ ਪੂਰੇ।
ਕੀ ਬਣਾਇਆ ਏ?
ਪਤਾ ਨਹੀਂ ਲੱਗਾ।
ਤੂੰ ਪਰ ਤੂੰ ਤੂੰ ਸਵਾਦ ਐਵੇਂ ਕਹੀ ਜਾਂਦਾ ਜੇ ਪਤਾ ਨਹੀਂ ਲੱਗਣ ਦਾ।
ਸਵਾਦ ਨੂੰ ਸਵਾਦ ਹੀ ਕਹਿਣਾ ਹੈ ਤੇ ਭੜਥਾ ਹੈ, ਬਣਾਏ ਤੇ ਭਰਵੇਂ ਹੀ ਬਣ ਭੜਥਾ ਗਿਆ। ਇਹ ਵੈ ਠੀਕ ਆ।
ਇਹਨੂੰ ਅਗਲ ਨਹੀਂ ਗੱਲ ਕਹਿੰਦੀ, ਇਹਨੂੰ ਗੱਲ ਹੀ ਪੁੱਛਦਾ ਹੁੰਦਾ।
ਆਪਾਂ ਇਹ ਰੀਪਰ ਦੇ ਆਸ ਥਾਂ ਵੇਖਣ ਤੇ ਆ ਬਾਈ ਨੇ ਆ ਗੰਢੇ ਦੇ ਲਈ ਨੇ ਸਾਰੇ। ਕਹਿੰਦਾ ਗੰਢੇ ਦਿਖਾਓ। ਹਾਂ, ਕਹਿੰਦਾ ਕੰਮ ਚੱਲੇ ਨਾ ਚੱਲੇ, ਗੰਢੇ ਛਕੋ ਤੁਸੀਂ। ਆਹ ਬਿੱਟੂ ਭਾ ਗਿਆ ਲਸਣ ਲੈਣ, ਕਹਿੰਦਾ ਲਸਣ ਵੀ ਲੈ ਜਾਓ। ਇਹ ਲਸਣ ਪੁੱਟਿਆ ਪਿਆ ਵੇ ਉਹ ਭਰ ਕੇ, ਤੇ ਆ ਗੰਢੇ ਦੇ ਤੇ ਆ। ਵਧੀਆ ਬੰਦੇ, ਨਾਈਸ ਨੇਚਰ। ਆਪਣੇ ਨਾਲ ਹਾਲੀਗਾ ਕੀ ਸੜੀ ਜਾਣਾ, ਮੱਚੀ ਜਾਣਾ ਇੱਕ ਦੂਜੇ ਨੂੰ ਵੇਖ ਕੇ।
ਪਿੱਛੇ ਪਿੱਛੇ ਪਰੇ ਆ।
ਲੈ।
ਆ ਅੱਜ ਆਪਾਂ ਵਾਸਤੇ ਰੋਟੀ ਆਈ ਆ।
ਇੱਥੋਂ ਜੀ ਨਿਕਲਣਾ ਸੱਪ।
ਬਹੁਤ ਮਜ਼ੇ ਵਾਲੀ ਯਾਰ ਯਾਰ
ਇੱਧਰ ਦੇਖੋ ਜੀ, ਦਾਲ ਬਾਟੀ ਦੇਸੀ ਘਿਓ ਦੀ ਆਈ ਆ।
ਇਹ ਅੱਜ ਹੋਲੀ ਦਾ ਮਾਹੌਲ ਚਾਲ ਆ ਤੇ ਆਪਾਂ ਨੂੰ ਰੋਟੀ ਦੇ ਗਏ ਆ ਬੰਦੇ।
ਰੱਖੀ ਜੇ ਉਹਦੇ ਤਾਂ ਰੱਖੋ।
ਤੇ
ਆਹ ਭੈਣ ਦੇ ਸਫਾਈ ਹੋਈ ਵੇਖ ਲਓ ਪਹਿਲਾਂ।
ਸਫਾਈ ਪੂਰੀ ਆ, ਸਫਾਈ। ਘਾਹ 'ਚ ਆਪਾਂ ਛਾਵੇਂ ਬੈਠੇ ਆ।
ਜੰਗਲ ਚ ਮੰਗਲੇ।
पैंतीस और पच्चीस।
ਵੱਢ ਗਏ ਆ ਅੱਜ ਵੀ ਛੇ ਸੱਤ ਵੀ ਥਾਂ।
पैंतीस और
ਬਸ ਇਦਾਂ ਵੱਧ ਜਾਣਾ ਮਹਾਰਾਜ ਦੀ ਕਿਰਪਾ ਨਾਲ ਹੌਲੀ ਹੌਲੀ।
पच्चीस बेरा
ਟਰੈਕਟਰ ਦਾ ਵੀ ਚੱਲੂਗਾ, ਟਰੈਕਟਰ ਸਾਡੇ ਕੋਲ ਢੋਣ ਵਾਲਾ ਹੈ ਨਹੀਂਗਾ, ਉਹਦੇ ਚੱਕਰ 'ਚ ਥੋੜਾ ਜਿਹਾ ਸਾਡਾ ਕੰਮ ਡਿਲੇ ਚੱਲਣ ਦਿਆ।
ਕੋਈ ਨਹੀਂ, ਕੱਲ ਪੰਜ ਹੀ, ਅੱਜ ਸੱਤ ਆ, ਕੱਲ ਨੂੰ
ਪੰਜਾਹ
ਬਸ
ਦਸ ਪੰਦਰਾਂ ਕਰਾਂਗੇ। ਕੋਈ ਗੱਲ ਨਹੀਂ, ਹੌਲੀ ਹੌਲੀ ਕੰਮ ਚੱਲੇਗਾ,
ਉਹ ਉਹ ਪੰਜਾਹ ਹੈ।
ਵਧੂਗਾ ਵਧੂਗਾ।
ਕੋਈ ਚੱਕਰ ਹੀ ਨਹੀਂ।
ਪਚਾਸੀ ਪਚਾਸੀ।
ਅਜੇ ਕਿਹੜਾ ਚੱਲਣ ਦਿਆ ਜੀ? ਕੋਈ ਵੀ ਨਹੀਂ, ਇੰਨੇ ਇੰਨੇ ਸਾਰੇ ਵੜਦੇ ਪਏ ਆ।
ਸਭ ਇੰਨੇ ਵੱਢਣ ਦੇ ਆ।
ਹਾਂ, ਇੰਨੇ ਆ।
ਆ ਸਰਪੰਚ ਨਾਲ- ਜਿਹੜਾ ਸਰਪੰਚਾਂ ਦਾ ਵੱਢਣ ਦਿਆ, ਉਹ ਵੀ ਇਹੋ ਹੀ ਵੱਢਣ ਦਿਆ ਵਾ।
ਹੂੰ ਆਹ ਭਾਵੇਂ ਤਿੰਨ ਚਾਰ ਟਰਾਲੀਆਂ ਹੀ ਗਈਆਂ, ਸਾਰਿਆਂ ਦੇ ਵਿੱਚ ਕੁੱਪੂ ਕੁੱਪੂ ਜਿਹਾ ਹੀ ਪੈ ਕੇ ਆਉਂਦੇ ਆ। ਇਹ ਨਹੀਂ ਵੀ ਭਰ ਭਰ ਕੇ ਆਉਂਦੀਆਂ, ਇਹ ਦੋ ਦੋ ਵਿਗੇ, ਤਿੰਨ ਤਿੰਨ
नहीं
ਕਰੇ ਫੋਨ
ਵਿਗੇ।
ਉਹ ਉਹਨਾਂ ਨੂੰ ਆਪਣੇ ਅੱਠ ਸੌ ਰੁਪਏ ਟ੍ਰਿਪ ਨਾਲ ਮਤਲਬ ਆ ਨਾ। ਹੁਣ ਜਿਹਨੇ ਇੱਕ ਵੀ ਵਢਾਇਆ, ਉਹਦਾ ਵੀ ਇੱਕ ਟ੍ਰਿਪ ਲੱਗਣਾ, ਜਿਹਨੇ ਦੋ ਵੀ ਵਢਾਇਆ, ਉਹਦਾ ਵੀ ਇੱਕ ਟ੍ਰਿਪ ਲੱਗਣਾ।
ना पैंतीस
पैंतीस, इक्यासी, इक्यासी।
पिचासी हुई है नी, आई पिचासी रोटी हुई है। અને આયડી छोरा छोरी, वो छोरा छोरी लोग અહીંયા બેરા पंचाणु हुई गया, पड़ी गई सूत। और पांच लोग हों, पाँच त्रि पंद्रह हुई ताई पंचाणु में पांच लोग जोड़ दो सौ, और पिचासी में पंद्रह रोटी जोड़ दो तो सौ।
ਤੁਹਾਨੂੰ ਵੇਖਿਆ, ਮੈਂ ਕਹਿੰਦਾ ਸਵਾਲ ਹੀ ਨਹੀਂ ਸਮਝ ਆਇਆ। ਸੌ ਰੋਟੀ ਆ, ਸੌ 'ਚ ਹੀ ਬਰਾਬਰ ਵੰਡਣੀ ਆ, ਤੇ ਜਿਹਦੇ 'ਚ ਬੰਦੇ ਨੂੰ ਤਿੰਨ ਤਿੰਨ, ਬੁੜੀਆਂ ਨੂੰ ਦੋ ਦੋ ਤੇ ਨਿਆਣਿਆਂ ਨੂੰ ਅੱਧੀ ਅੱਧੀ ਰੋਟੀ।
है। मैं आए मैं आए
ਸੌ ਤੇ ਸੌ ਹੀ ਵੰਡਣਾ ਫਿਰ।
ਸੌ ਰੋਟੀ ਤੇ ਸੌ ਜਣਿਆਂ ਨੂੰ ਬਰਾਬਰ ਬਰਾਬਰ ਵੰਡਣੀ ਆ, ਜਿਹਦੇ 'ਚ ਬੰਦਿਆਂ ਨੂੰ ਪੰਜ ਪੰਜ, ਤਿੰਨ ਤਿੰਨ ਰੋਟੀਆਂ ਦੇਣੀਆਂ, ਬੁੜੀਆਂ ਨੂੰ ਦੋ ਦੋ, ਨਿਆਣਿਆਂ ਨੂੰ ਅੱਧੀ ਅੱਧੀ।
ਅੱਛਾ ਜੀ।
ਮੈਂ ਤੈਨੂੰ ਕਹਿੰਦਾ, ਮੈਂ ਤੁਹਾਨੂੰ ਸਵਾਲ ਨਹੀਂ ਸਮਝ ਲੱਗੀ ਹਾਲੇ, ਤੁਸੀਂ ਸਵਾਲ ਗਲਤ ਦੱਸਣ ਦੇ ਮੈਨੂੰ।
इनका इनका बताई दियो अपन।
ਆਇਆ ਨਹੀਂ ਸਵਾਲ।
ਇਹ ਆਪਾਂ ਖਾਂਦੇ ਜੀ ਦਾਲ ਬਾਟੀ। ਇਹ ਆਪਣਾ ਪਿੰਡ ਚ ਨੋਤਾ ਸੀ ਤੇ ਉਹ ਦੇ ਗਏ ਆਪਾਂ ਨੂੰ। ਤੇ ਆ ਪੰਜਾਬ ਵਾਲੇ ਚੋਬਰ ਵਹਿੰਦੇ ਹੋਏ ਕਿ ਇਹ ਕਿਹੜੀ ਸ਼ੈ ਆ।
ਨਹੀਂ, ਇਹ ਤਾਂ ਬਹੁਤ ਅੱਛਾ ਹੈ ਯਾਰ। ਮੂੰਗਫਲੀ ਕੀ ਗਿਰੀ ਵਿੱਚ ਛੋਲੇ ਚਨੇ ਆ। ਉਹ ਸੌਂ ਜਾਓ ਫਿਰ ਜੰਨੀ।